ਸਾਡੇ ਕੇਵਲ ਬੈਠਣ ਉੱਠਣ ਚ ਨਹੀਂ, ਅੰਦਰ ਧਰਮ ਆ ਜਾਏ। ਜੇ ਇੱਦਾਂ ਭੋਲੇ ਭਾਏ ਮਿਲੇ ਰਘੁਰਾਇਆ, ਭਗਤ ਧੰਨਾ ਜੀ ਵਰਗਿਆਂ ਦੇ ਅੰਦਰ ਭੋਲਾਪਣ ਸੀ ਬਸ। ਤੇ ਰੱਬ ਆਪੇ ਮਿਲ ਗਿਆ, ਪਰਮਾਤਮਾ ਆਪੇ ਮਿਲ ਗਿਆ। ਤੇ ਰਵਿਦਾਸ ਭਗਤ ਜੀ ਵੀ ਇਦਾਂ ਹੀ ਸੀ ਵੀ ਰੱਬ ਨੂੰ ਭਾਲਣ ਦੀ ਲੋੜ ਨਹੀਂ, ਉਹ ਪਰਮਾਤਮਾ ਤੇ ਅੰਦਰ ਹੀ ਵਸਦਾ ਹੈ। ਭਗਤ ਰਵਿਦਾਸ ਜੀ ਤੇ ਜੋੜੇ ਗੰਢਣ ਦਾ ਕੰਮ ਕਰਨਾ ਵੇਖੋ, ਤੇ ਰੱਬ ਨਾਲ ਬਿਰਤੀ ਜੁੜੀ ਹੋਈ ਸੀ, ਰੱਬ ਨਾਲ ਲਿਵ ਲੱਗੀ ਹੋਈ ਸੀ। ਤੇ ਇੱਕ ਦਿਨ ਕੋਈ ਫਕੀਰ ਆਇਆ ਉਹਨਾਂ ਨੂੰ ਮਿਲਣ ਵਾਸਤੇ, ਤੇ ਦੋਵੇਂ ਪਤੀ ਪਤਨੀ, ਭਗਤ ਰਵਿਦਾਸ ਜੀ ਤੇ ਉਹਨਾਂ ਦੇ ਘਰ ਵਾਲੀ, ਬੜਾ ਸਵਰਗ ਜੀਵਨ ਸੀ ਉਹਨਾਂ ਦਾ, ਵਿਚਾਰ ਆਪਸ ਵਿੱਚ ਉਹਨਾਂ ਦੇ ਮਿਲਦੇ ਸੀ। ਤੇ ਜਦੋਂ ਫਕੀਰ ਸਾਧੂ ਗਏ, ਵੇਖਿਆ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ, ਕਿਉਂਕਿ ਹਰ ਵਿੱਚ ਰੱਬ ਨਜ਼ਰ ਆਉਂਦਾ। ਜਦੋਂ ਬੰਦਾ ਸਾਫ਼ ਹੋ ਗਿਆ ਤੇ ਸਭ ਵਿੱਚ ਪਰਮਾਤਮਾ ਨਜ਼ਰ ਆਉਂਦਾ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਿਹੋ ਪੁਕਾਰ। ਫਿਰ ਇਨਸਾਨ ਦਾ ਇਨਸਾਨ ਨੂੰ ਪ੍ਰੇਮ ਆਉਂਦਾ। ਫਿਰ ਨਹੀਂ ਵੀ ਜਾਣਦਾ ਤਾਂ ਵੀ ਬੰਦਾ, ਆਪਾਂ ਕਿਤੇ ਬੱਸ ਗੱਡੀ ਟ੍ਰੇਨ ਵਿੱਚ ਸਫ਼ਰ ਕਰਦੇ ਆ ਨਾ, ਤਾਂ ਵੀ ਪ੍ਰੇਮ ਬਣ ਜਾਂਦਾ। ਪ੍ਰੇਮੀ ਬੰਦੇ ਦਾ ਪ੍ਰੇਮ ਹੀ ਬਣੂ। ਹੁਣ ਈਰਖਾਲੂ ਬੰਦੇ ਦਾ ਕਿੱਥੋਂ ਪ੍ਰੇਮ ਬਣੂ? ਉਹ ਵੈਸੀ ਕਈ ਵਾਰੀ ਆਪਾਂ ਸੋਚਦੇ ਵੀ ਜਿਹਨੂੰ ਜਾਣਦੇ ਆ ਉਹਨੂੰ ਹੀ ਬੁਲਾਉਣਾ, ਜਿਹਨੂੰ ਨਹੀਂ ਜਾਣਦੇ ਉਹਨੂੰ ਵੀ ਬੁਲਾ ਲਈਦਾ ਹੁੰਦਾ ਵੀ ਕੀ ਹਾਲ ਹੈ ਭਾਈ ਤੇਰਾ, ਹੋਰ ਠੀਕ ਆ? ਪਤਾ ਹੀ ਨਹੀਂ ਇੱਥੇ ਤੁਰੇ ਜਾਂਦੇ ਵੀ ਭਰਾ ਬਣ ਜਾਂਦੇ ਆ, ਤੁਰੇ ਜਾਂਦੇ ਵੀ ਭੈਣ ਭਰਾ ਬਣ ਜਾਂਦੇ ਆ। ਪਰ ਜਦੋਂ ਈਰਖਾ ਬੈਰ ਵਿਰੋਧ ਵਿੱਚ ਸੜ ਰਹੇ ਆ, ਰਸਤਾ ਤਾਂ ਆਹ ਹੈ, ਇੱਕ ਦਿਨ ਯਾਦ ਕਰ ਲਾਂਗੇ ਆਪਾਂ। ਕਿੱਥੇ ਯਾਦ ਕਰ ਰਹੇ ਸੀ, ਬੜਾ ਸੁਭਾਅ ਸੀ ਹਰ ਇੱਕ ਦੇ ਜਾਣਾ, ਹਰ ਇੱਕ ਕੋਲ ਜਾ ਕੇ ਦੁੱਖ ਸੁੱਖ ਬਣਾਉਣਾ। ਇੱਥੇ ਹੈ ਹੀ ਕੁਛ ਨਹੀਂ ਪਿਆਰਿਓ। ਇੱਕ ਹੋਰ ਬੇਨਤੀ ਮੈਂ ਹਰ ਥਾਂ ਕਰਦਾ, ਬੱਸ ਗੱਡੀ ਟ੍ਰੇਨ ਵਿੱਚ ਸਫ਼ਰ ਕਰਦੇ ਹੋਈਏ ਨਾ, ਤੇ ਮੂਰਖ ਬੰਦੇ ਹੀ ਆ ਜਿਹੜਾ ਝਗੜਾ ਕਰਦਾ। ਨਹੀਂ, ਬੱਸ ਗੱਡੀ 'ਚ ਕੋਈ ਵੀ ਝਗੜਾ ਕਰਦੇ ਹੀ ਨਹੀਂ। ਆਪਾਂ ਪਤਾ ਕੀ ਕਹਿੰਦੇ ਆ? ਆਪਾਂ ਕਹਿੰਦੇ ਆ ਵੀ ਭਾਈ ਸਾਹਿਬ ਕੋਈ ਮਾਤਾ ਬਜ਼ੁਰਗ ਖੜੀ ਹੈ, ਮਾਤਾ ਜੀ ਤੁਸੀਂ ਬਹਿ ਜਾਓ ਮੈਂ ਖੜ ਜਾਨਾ। ਕੋਈ ਬਜ਼ੁਰਗ ਖੜਾ ਹੋਵੇ, ਆਪਾਂ ਕਹਿੰਦੇ ਆ ਬਜ਼ੁਰਗੋ ਤੁਸੀਂ ਬਹਿ ਜਾਓ ਮੈਂ ਖੜ ਜਾਨਾ। ਆਪਾਂ ਕਹਿੰਦੇ ਕਿਉਂ ਹਮਦਰਦੀ ਆਉਂਦੀ ਹੈ ਪਤਾ ਉੱਥੇ? ਆਪਾਂ ਕਹਿੰਦੇ ਆ ਮਨਾ ਥੋੜੀ ਦੇਰ ਸਫ਼ਰ ਹੀ ਕਰਨਾ, ਇਹ ਕਿਹੜਾ ਆਪਣੀ ਹੈ ਟ੍ਰੇਨ, ਇਹ ਕਿਹੜਾ ਬੱਸ ਆਪਣੀ ਹੈ, ਆਪਾਂ ਸਫ਼ਰ ਹੀ ਕਰਨਾ ਤੇ ਕਾਹਦੇ ਲਈ ਝਗੜਾ ਕਰਨਾ ਫਿਰ? ਫਿਰ ਆਪਾਂ ਜਿਹੜੇ ਸੰਸਾਰ ਵਿੱਚ ਰਹਿੰਦੇ ਆ, ਇਹ ਕਿਹੜਾ ਆਪਣਾ, ਇੱਥੇ ਵੀ ਸਫ਼ਰ ਕਰਨੀ ਆਏ ਆ। ਆਖੋ ਸਤਨਾਮ। ਫਿਰ ਕਾਹਦਾ ਝਗੜਾ ਇੱਥੇ? ਇਹ ਇਹ ਵੀ ਤਾਂ ਟ੍ਰੇਨ ਦਾ ਡੱਬਾ ਹੀ ਹੈ, ਪਤਾ ਨਹੀਂ ਅੱਜ ਕਿੰਨੇ ਚੋਂ ਉਤਰ ਗਏ ਹੋਣਗੇ ਤੇ ਕਿੰਨੇ ਜੰਮ ਪਏ ਹੋਣਗੇ। ਇਹ ਡੱਬੇ ਚੋਂ, ਸੰਸਾਰ ਰੂਪੀ ਡੱਬੇ ਚੋਂ ਪਤਾ ਨਹੀਂ ਕਿੰਨੇ ਉਤਰ ਗਏ ਹੋਣਗੇ ਤੇ ਕਿੰਨੇ ਅੱਜ ਚੜ੍ਹ ਗਏ ਹੋਣਗੇ। ਮਨ ਨਿਹਾਲ ਹੋ ਜਾਂਦਾ ਗੁਰਬਾਣੀ ਦੀਆਂ ਗੱਲਾਂ ਸੁਣ ਕੇ ਵੀ ਮਨਾ ਕਾਹਦੇ ਲਈ ਹੈ। ਫੇਰ ਹਰੇਕ ਨੂੰ ਬੁਲਾਏਗਾ, ਭਾਵੇਂ ਕੋਈ ਚੁੱਪ ਕਰਾ ਖੜਾ ਕੋਲੇ ਤਾਂ ਵੀ ਉਹਨੂੰ ਕਹਿਣਾ ਭਾਈ ਸਾਹਿਬ ਕੀ ਹਾਲ ਆ। ਕੋਈ ਰਸਤੇ ਵਿੱਚ ਪਿੰਡ ਵਿੱਚ ਟੱਕਰ ਜੇ ਜਾਂਦਾ, ਕੋਈ ਕੋਈ ਸਾਧਨ ਖਰਾਬ ਹੋ ਗਿਆ, ਕਈ ਬੰਦੇ ਪੁੱਛਦੇ ਆ ਨਾ, ਕੋਈ ਬਿਮਾਰ ਬੈਠਾ ਪੁੱਛਦੇ ਆ ਕੋਈ ਜ਼ਰੂਰਤ ਹੈ ਭਾਈ, ਅੰਦਰ ਹਮਦਰਦੀ ਪੈਦਾ ਹੁੰਦੀ ਹੈ ਫਿਰ ਸਾਡੇ। ਇੱਦਾਂ ਸਾਨੂੰ ਸਤਿਗੁਰੂ ਜੀ ਸਾਨੂੰ ਬਹੁਤ ਚੰਗਾ ਜੀਵਨ, ਆਪਾਂ ਕਹਿੰਦੇ ਦੇਵਤਿਆਂ ਵਰਗਾ ਬੰਦਾ, ਦੇਵਤਿਆਂ ਵਰਗਾ ਜੀਵਨ ਬਣਾ ਦਿੰਦੇ ਆ ਸਤਿਗੁਰੂ ਜੀ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੇ ਉਹ ਫਕੀਰ ਦੀ ਜਦੋਂ ਭਗਤ ਰਵਿਦਾਸ ਜੀ ਤੇ ਉਹਦੇ ਘਰ ਵਾਲੀ ਨੇ ਸੇਵਾ ਕੀਤੀ ਨਾ, ਰੱਜ ਕੇ ਸੇਵਾ ਕੀਤੀ, ਤੇ ਫਕੀਰ ਦੇ ਅੰਦਰ ਦਇਆ ਆ ਗਈ। ਬੜਾ ਕੁਛ ਹੁੰਦਾ ਫਕੀਰਾਂ ਕੋਲੇ, ਰੱਬ ਦੇ ਬੰਦਿਆਂ ਕੋਲ। ਉਹਨਾਂ ਕੋਲ ਨਾ ਕਹਿੰਦੇ ਇੱਕ ਪਾਰਸ ਸੀ, ਪਾਰਸ, ਤੇ ਉਹ ਭਗਤ ਰਵਿਦਾਸ ਜੀ ਨੂੰ ਦੇਣ ਲੱਗੇ ਇਦਾਂ, ਕਹਿੰਦੇ ਆ ਲਓ ਜੀ ਇਹ ਪਾਰਸ ਹੈ, ਜਿਹੜੀ ਚੀਜ਼ ਨਾਲ ਵੀ ਲਾ ਦਿਓਗੇ ਉਹ ਸੋਨਾ ਬਣ ਜਾਏਗੀ। ਇਸੇ ਤਰ੍ਹਾਂ ਗੁਰਬਾਣੀ ਵੀ ਪਾਰਸ ਹੈ ਪਿਆਰਿਓ, ਜਿਹੜਾ ਸਰੀਰ ਇਹਦੇ ਨਾਲ ਜੁੜ ਜਾਂਦਾ ਸੋਨੇ ਵਰਗਾ ਬਣ ਜਾਂਦਾ। ਗੁਰਬਾਣੀ ਵਿੱਚ ਲਿਖਿਆ, ਸਤਿਗੁਰ ਮਹਾ ਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈਗੋ। ਸਤਿਗੁਰ ਮਹਾਪੁਰਖ ਹੈ ਪਾਰਸ, ਜੇ ਪਾਰਸ ਦੇ ਨਾਲ ਹੀ ਨਾ ਜੁੜਿਆ ਫਿਰ ਕੀ ਕਰੇਗਾ, ਫਿਰ ਕੀ ਮਿਲਣਾ? ਨਹੀਂ ਮਿਲਦਾ, ਸਾਰੀ ਜ਼ਿੰਦਗੀ ਵੀ ਨਹੀਂ ਮਿਲਦਾ ਕੁਛ। ਜੇ ਹੁਣ ਗੋਲਕ ਨਾਲ ਹੀ ਮੱਥਾ ਲਾ ਕੇ ਮੁੜ ਗਏ ਤੇ ਕੀ ਮਿਲਣਾ ਪਿਆਰਿਓ? ਬਹਿ ਕੇ ਕਦੇ ਸ਼ਬਦ ਹੀ ਨਾ ਸੁਣਿਆ, ਗੁਰੂ ਦੀ ਤਾਂ ਗੱਲ ਹੀ ਨਾ ਸੁਣੀ। ਜੇ ਬੱਚਾ ਕਲਾਸ 'ਚ ਹੀ ਨਾ ਬੈਠੇ, ਜੇ ਬੱਚਾ ਟੀਚਰ ਦੀ ਗੱਲ ਹੀ ਨਾ ਸੁਣੇ, ਤੇ ਪ੍ਰਾਪਤੀ ਕਿੱਥੋਂ ਹੋਣੀ ਹੈ, ਗਿਆਨ ਕਿੱਥੋਂ ਹੋਣਾ? ਤੁਸੀਂ ਬੱਚਿਆਂ ਨੂੰ ਰੋਜ਼ ਜਪਜੀ ਸਾਹਿਬ ਪੜ੍ਹਨ ਲਾ ਦਿਓ, ਤੁਸੀਂ ਬੱਚਿਆਂ ਨੂੰ ਰੋਜ਼ ਸੁਖਮਨੀ ਸਾਹਿਬ ਪੜ੍ਹਨ ਲਾ ਦਿਓ, ਜਾਂ ਕਹਿ ਵੀ ਸ਼ਬਦ ਹੁਕਮਨਾਮਾ ਸਾਹਿਬ ਸੁਣ ਕੇ ਆਇਆ ਕਰ। ਦੋ ਪ੍ਰਕਾਰ ਦਾ ਪ੍ਰਸ਼ਾਦ ਮਿਲਦਾ ਗੁਰੂ ਘਰ ਚੋਂ। ਇੱਕ ਗੁਰੂ ਜੀ ਦਾ ਪ੍ਰਸ਼ਾਦ ਮਿਲਦਾ, ਦੇਗ ਪ੍ਰਸ਼ਾਦ ਲੈਂਦੇ ਆਪਾਂ। ਇੱਕ ਮਿਲਦਾ ਹੁਕਮਨਾਮਾ ਰੂਪੀ ਪ੍ਰਸ਼ਾਦ। ਗੁਰੂ ਜੀ ਦਾ ਹੁਕਮਨਾਮਾ ਰੂਪੀ ਪ੍ਰਸ਼ਾਦ ਵੀ ਲੈ ਕੇ ਆ, ਤੇ ਜਿਹੜਾ ਅਸੀਂ ਪ੍ਰਸ਼ਾਦ ਛਕਦੇ ਹਾਂ ਉਹ ਵੀ ਲੈ ਕੇ ਆ। ਜੇ ਕੋਈ ਪੁੱਛੇ ਵੀ ਲੈ ਕੇ ਕੀ ਆਇਆ, ਤੇ ਦੱਸਣ ਜੋਗੇ ਤਾਂ ਹੋਈਏ ਵੀ ਅੱਜ ਸਾਡੇ ਗੁਰੂ ਜੀ ਨੇ ਬਾਣੀ ਵਿੱਚ ਆਹ ਕਿਹਾ। ਕਿਤੇ ਉਹ ਨਾ ਹੋਵੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਵਰਸ ਵਰਸ ਪੜ੍ਹੀਐ ਜੇਤੇ ਮਾਸ, ਨਾਨਕ ਲੇਖਾ ਇੱਕ ਗੱਲ ਹੁਰ ਹਉਮੈ ਝਖਣਾ ਝਾਖ। ਕਿਤੇ ਪੜ੍ਹ ਪੜ੍ਹ ਗੱਡੀਆਂ ਲੱਦੀ ਜਾਈਏ, ਪੜ੍ਹਦੇ ਬਹੁਤ ਆ ਅਸੀਂ ਵੀ, ਬੜੇ ਅਖੰਡ ਪਾਠ ਸਾਡੀ ਜ਼ਿੰਦਗੀ ਵਿੱਚ ਲੰਘ ਜਾਂਦੇ ਆ, ਬੜੇ ਸਹਿਜ ਪਾਠ ਸਾਧ ਸੰਗਤ ਦੀ ਸਾਡੀ ਜ਼ਿੰਦਗੀ ਵਿੱਚ ਹੀ ਲੰਘ ਜਾਂਦੇ ਆ। ਪਰ ਜਿਸ ਦਿਨ ਤੁਸੀਂ ਸਮਝਣਾ ਸ਼ੁਰੂ ਕਰਤਾ, ਉਹਦੇ ਤੁਹਾਨੂੰ ਮੌਤ ਵੀ ਮੌਤ ਨਹੀਂ ਲੱਗੇਗੀ, ਉਹਦੇ ਮੌਤ ਦਾ ਦੁੱਖ ਵੀ ਨਹੀਂ ਲੱਗਦਾ। ਹੋਰ ਤੇ ਘਾਟੇ ਵਾਧੇ ਸਾਨੂੰ ਕੀ ਦੁਖੀ ਕਰ ਸਕਣਗੇ? ਨਹੀਂ ਕਰ ਸਕਦੇ।
ਗੁਰਸਿੱਖ ਨੂੰ ਗੁਰਸਿੱਖ ਬਣ ਜਾਓ। ਪਹਿਲਾਂ ਵੀ ਕਿਹਾ ਨਾ ਵੀ ਗੁਰੂ ਦੀ ਰਜ਼ਾ ਵਿੱਚ ਰਹਿਣ ਲੱਗ ਜਾ, ਕੋਈ ਘਾਟਾ ਵੀ ਪੈ ਜਾਏਗਾ ਤੂੰ ਅਪਸੈਟ ਨਹੀਂ ਹੋ ਸਕਦਾ, ਕਦੇ ਨਹੀਂ ਹੋ ਸਕਦਾ ਵੀ ਉਹਦੀ ਰਜ਼ਾ ਕੋਈ ਗੱਲ ਨਹੀਂ ਹੋਰ ਬਣ ਜਾਏਗੀ। ਐਸਾ ਮਨ ਬਣਾ ਦਿੰਦੇ ਆ ਪਰਮਾਤਮਾ ਵੀ ਐਡਾ ਮਨ ਤਕੜਾ ਹੋ ਜਾਂਦਾ। ਵੱਡੇ ਤੋਂ ਵੱਡੇ ਦੁੱਖਾਂ ਤੇ ਜੇ ਫਤਿਹ ਪਾਈ ਜਾ ਸਕਦੀ ਆ ਤਾਂ ਸ਼ਬਦ ਰਾਹੀਂ ਪਾਈ ਜਾ ਸਕਦੀ ਆ, ਹੋਰ ਕੋਈ ਚਾਰਾ ਨਹੀਂ। ਇੱਕ ਸਮਝ ਹੈ, ਆਪਾਂ ਕਹਿੰਦੇ ਮੈਨੂੰ ਸਮਝਾ ਤਾ। ਹੁਣ ਮਾਨਸਿਕ ਰੋਗੀ ਹੋ ਜਾਂਦੇ ਆ ਬੰਦੇ ਕਈ। ਹੁਣ ਮਾਨਸਿਕ ਰੋਗੀ ਬੰਦੇ ਨੂੰ ਆਪਾਂ ਕੀ ਕਹਿੰਦੇ, ਡਾਕਟਰ ਕੋਲ ਲੈ ਕੇ ਜਾਂਦੇ ਆ। ਉਹ ਕੀ ਕਰਦਾ, ਸ਼ਬਦ ਵਰਤਦਾ, ਕਲਾਸ ਲਾਉਂਦਾ, ਫਿਰ ਥੋੜ੍ਹੀ ਬਹੁਤੀ ਦਵਾਈ ਦਿੰਦਾ। ਇਸੇ ਤਰ੍ਹਾਂ ਉਹ ਬੰਦਾ ਕਹਿੰਦਾ ਵੀ ਮੈਨੂੰ ਇਹੋ ਜਿਹੀਆਂ ਗੱਲਾਂ ਦੱਸੀਆਂ, ਮੈਨੂੰ ਸਮਝ ਆ ਗਈ। ਇਸੇ ਤਰ੍ਹਾਂ ਸਾਡੇ ਸਤਿਗੁਰੂ ਵੀ ਸਾਨੂੰ ਇਹੋ ਜਿਹੀਆਂ ਗੱਲਾਂ ਦੱਸਦੇ ਆ, ਸਾਨੂੰ ਇਹੋ ਜਿਹੇ ਬਚਨ ਦੱਸਦੇ ਆ, ਸਾਨੂੰ ਸਮਝ ਆ ਜਾਂਦੀ ਹੈ। ਜਦੋਂ ਅਸੀਂ ਸਮਝ ਗਏ ਵੀ ਇਹ ਤੇ ਬਾਰੀ ਹੈ, ਇਹ ਤੇ ਬਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਰਾਜੇ ਰਾਣਿਆਂ ਤੋਂ ਗੱਲ ਸ਼ੁਰੂ ਕੀਤੀ ਮਹਾਰਾਜ ਨੇ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਇਸੇ ਤਰ੍ਹਾਂ ਸਤਿਗੁਰੂ ਜੀ ਇਹੋ ਜਿਹੇ ਪਾਰਸ ਨੇ। ਸਤਿਗੁਰ ਮਹਾਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈਗੋ। ਜਿਹੜਾ ਇਹਦੇ ਨਾਲ ਜੁੜ ਜਾਏਗਾ ਤੇ ਉਹ ਵੀ ਸੋਨਾ ਬਣ ਜਾਏਗਾ, ਸੋਨੇ ਵਰਗੇ ਵਿਚਾਰ ਬਣ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਗੱਲ ਤੂੰ ਸੁਣਨੀ ਸ਼ੁਰੂ ਕਰ ਦਿੱਤੀ ਤਾਂ ਤੇਰੇ ਦਿਮਾਗ ਵਿੱਚ, ਮੱਤ ਵਿੱਚ ਰਤਨ ਜਵਾਹਰ ਮਾਣਿਕ, ਭਾਵ ਇਹੋ ਜਿਹੇ ਰਤਨਾਂ ਵਰਗੇ ਮੋਤੀਆਂ ਵਰਗੇ ਵਿਚਾਰ ਤੇਰੇ ਅੰਦਰ ਪੈਦਾ ਹੋ ਜਾਣਗੇ। ਤੇ ਫਿਰ ਬੱਚਾ ਜਿਹੜਾ ਜੁੜ ਗਿਆ, ਵਿਚਾਰ ਹੋਣਗੇ ਨਹੀਂ ਪੈਦਾ ਬੱਚੇ ਦੇ ਅੰਦਰ। ਇਸੇ ਤਰ੍ਹਾਂ ਭਾਈ ਜਦੋਂ ਅਸੀਂ ਜੋੜ ਦਾਂਗੇ, ਅੱਜ ਆਪਾਂ ਕਹਿੰਦੇ ਹਾਂ ਬੱਚੇ ਆਖੇ ਨਹੀਂ ਲੱਗਦੇ, ਅੱਜ ਦਾ ਸਮਾਂ ਹੈ। ਆਪਾਂ ਕਹਿੰਦੇ ਹਾਂ ਬੱਚਿਆਂ ਨੂੰ ਕਿਵੇਂ ਸਮਝਾਈਏ ਜੀ, ਮਾਹੌਲ ਇੱਦਾਂ ਦਾ ਹੈ। ਬਾਣੀ ਨਾਲ ਜੋੜੋ ਬੱਚਿਆਂ ਨੂੰ ਤੇ ਬੱਚੇ ਆਪੇ ਸਮਝ ਜਾਣਗੇ। ਬੱਚੇ ਸਾਡੇ ਬਾਹਰ ਜਾਂਦੇ ਆ, ਬੱਚੇ ਸਾਡੇ ਹੋਸਟਲਾਂ 'ਚ ਜਾਂਦੇ ਆ, ਕੋਈ ਕੋਈ ਕਹਿੰਦਾ ਪਿਆਰਿਓ ਕੀ ਹਾਲ ਹੈ ਬੇਟਾ, ਗੁਟਕਾ ਸਾਹਿਬ ਜਪਜੀ ਸਾਹਿਬ ਵੀ ਪੜ੍ਹਿਆ ਕਰੀ, ਕਿਤੇ ਮੈਨੂੰ ਰਹਿਰਾਸ ਪੜ੍ਹ ਕੇ ਵੀ ਫੋਨ ਕਰਿਆ ਕਰੀ ਵੀ ਮੈਂ ਅੱਜ ਰਹਿਰਾਸ ਕੀਤੀ ਹੈ ਸ਼ਾਮ ਨੂੰ, ਤੇ ਬਾਣੀ ਦੇ ਕੇ ਤੋਰ ਦਿਓ ਨਾਲ। ਕੋਈ ਐਸਾ ਨਹੀਂ ਜੋ ਗੁਰਮੁਖੋ ਬੱਚੇ ਦਾ ਮਾਹੌਲ ਖਰਾਬ ਕਰ ਸਕੇ। ਐਡੀ ਵੱਡੀ ਪਾਵਰ ਹੈ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ, ਸੱਚੇ ਪਾਤਸ਼ਾਹ ਦੇ ਬੋਲਾਂ ਵਿੱਚ। ਇਸੇ ਤਰ੍ਹਾਂ ਜਦੋਂ ਅਸੀਂ ਬਾਣੀ ਨਾਲ ਜੁੜ ਜਾਂਦੇ ਹਾਂ ਤੇ ਭਗਤ ਰਵਿਦਾਸ ਜੀ ਨੂੰ ਜਦੋਂ ਪਾਰਸ ਦਿੱਤਾ, ਇੰਨੇ ਕੁ ਜੁੜੇ ਹੋਏ ਸੀ, ਸੰਸਾਰ ਨਾਲ ਮੋਹ ਹੀ ਨਹੀਂ ਸੀ। ਕਹਿੰਦੇ ਆ ਫਕੀਰ ਜੀ ਕੋਈ ਗੱਲ ਨਹੀਂ, ਵੈਸੇ ਲੋੜ ਤਾਂ ਹੈ ਨਹੀਂ, ਜੇ ਲੋੜ ਪਈ ਤਾਂ ਕਿਤੇ ਵਰਤ ਲਾਂਗੇ, ਇੱਥੇ ਰੱਖ ਜੋ। ਕਹਿੰਦੇ ਉਹ ਫਕੀਰ ਨੇ ਪਾਰਸ ਜੋ ਸੀ ਉੱਥੇ ਰੱਖ ਦਿੱਤੀ, ਆਪ ਚਲਾ ਗਿਆ। ਕਾਫੀ ਸਮਾਂ ਲੰਘ ਗਿਆ। ਭਗਤ ਰਵਿਦਾਸ ਜੀ ਬੰਦਗੀ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ। ਕਾਫੀ ਟਾਈਮ ਬਾਅਦ ਫਕੀਰ ਮੁੜਿਆ।
ਉਹਨੇ ਸੋਚਿਆ ਵੀ ਭਗਤ ਰਵਿਦਾਸ ਜੀ ਨੇ ਤੇ ਚੰਗਾ ਮਕਾਨ ਪਾ ਲਿਆ ਹੋਣਾ, ਵੀ ਪਾਰਸ ਵਰਤੀ ਹੋਣੀ ਆ, ਬੜਾ ਵੱਡਾ ਮਹਿਲ ਪਾ ਲਿਆ ਹੋਣਾ, ਵੇਖਾਂ ਜਾ ਕੇ। ਜਦੋਂ ਜਾ ਕੇ ਨਿਗਾਹ ਮਾਰੀ, ਉਸੇ ਰੋਹੀ ਵਿੱਚ ਤੇ ਉਹੀ ਝੌਂਪੜੀ, ਉਹੀ ਛੰਨ ਨਜ਼ਰ ਆਈ ਭਗਤ ਰਵਿਦਾਸ ਜੀ ਦੀ। ਉਹ ਜਦੋਂ ਗਿਆ ਗਏ ਫਕੀਰ ਜੀ ਦੁਬਾਰਾ, ਰਵਿਦਾਸ ਜੀ ਇਹ ਮੈਂ ਤੁਹਾਨੂੰ ਪਾਰਸ ਦੇ ਕੇ ਗਿਆ ਸੀ, ਤੁਸੀਂ ਵਰਤੀ ਨਹੀਂ, ਬੜੀ ਵਰਤਣ ਵਾਲੀ ਚੀਜ਼ ਸੀ ਤੁਹਾਡੇ, ਮੈਂ ਪ੍ਰਸੰਨ ਹੋਇਆ ਤੁਹਾਡੀ ਸੇਵਾ ਤੋਂ ਤੇ ਤੁਸੀਂ ਵਰਤੀ ਨਹੀਂ। ਉਹ ਕਹਿੰਦੇ ਗੱਲ ਇਹ ਆ ਫਕੀਰ ਜੀ, ਮੇਰਾ ਟਾਈਮ ਚੰਗਾ ਪਾਸ ਹੁੰਦਾ ਸੀ, ਪ੍ਰਸ਼ਾਦਾ ਪਾਣੀ ਮਿਲਦਾ ਰਿਹਾ ਤੇ ਮੈਨੂੰ ਲੋੜ ਹੀ ਨਹੀਂ ਪਈ। ਅਸਲ ਕਈ ਵਾਰੀ ਪਰ ਪਦਾਰਥਾਂ ਮੰਗਰ ਲੱਗ ਕੇ ਨਾ ਅਸੀਂ ਆਪਦੀ ਸ਼ਾਂਤੀ ਆਪ ਹੀ ਭੰਗ ਕਰ ਲੈਂਦੇ ਹਾਂ, ਰਜਾ 'ਚ ਨਹੀਂ ਰਹੇ, ਆਪਣੀ ਸ਼ਾਂਤੀ ਆਪ ਹੀ ਭੰਗ, ਓਵਰ ਚੱਲਣਾ, ਓਵਰ ਖਰਚੇ, ਰਜਾ 'ਚ ਨਾ ਰਹਿਣਾ। ਚੰਗਾ ਮਕਾਨ ਹੋਵੇ ਰਹਿਣ ਵਾਸਤੇ, ਸੋਹਣਾ ਪ੍ਰਸ਼ਾਦਾ ਮਿਲ ਮਿਲ ਰਿਹਾ ਛਕਣ ਨੂੰ। ਸਾਧਨ ਦਾ ਕੰਮ ਕੀ ਹੁੰਦਾ? ਆਉਣ ਜਾਣਾ, ਸਫ਼ਰ ਲੰਘਾਉਣਾ, ਚਸਕਾ ਨਾ ਹੋਵੇ। ਜੇ ਤਾਂ ਜੁੱਤੇ ਪਾਉਣੇ ਆ ਚਸਕੇ ਨਾਲ, ਫਿਰ ਤਾਂ ਭਾਵੇਂ ਪਾ ਲਓ ਵੀਹ ਹਜ਼ਾਰ ਦੇ, ਪਰ ਜੇ ਕਰਨਾ ਸਾਧ ਸੰਗਤ ਜੀ ਸਮਾਂ ਪਾਸ, ਤੇ ਫਿਰ ਜੁੱਤੀ ਪੰਜ ਸੌ ਦੀ ਵੀ ਆ ਜਾਂਦੀ ਹੈ। ਤੇ ਜੇ ਤਾਂ ਗੁਰਮੁਖੋ ਚਸਕਾ ਕੱਪੜਿਆਂ ਦਾ, ਤੇ ਬਹੁਤ ਵੱਡੇ ਵੱਡੇ ਬ੍ਰਾਂਡਡ ਪਾਉਂਦੀ ਹੈ ਦੁਨੀਆ, ਹੈਗੇ ਆ ਪੈਸੇ ਪਾ ਲੈ, ਪਰ ਕਿਸੇ ਦੇ ਮੰਗਰ ਲੱਗ ਕੇ ਚਿੰਤਾ ਨਾ ਖੜੀ ਕਰ। ਤੇ ਜੇ ਤਨ ਢਕਣਾ ਤਾਂ ਹਜ਼ਾਰ ਪੰਦਰਾਂ ਸੌ ਨਾਲ ਵੀ ਸਰ ਜਾਂਦਾ ਹੈ। ਸਾਧ ਸੰਗਤ ਜੀ ਗੱਲ ਇਹ ਹੈ, ਉਹਦੀਆਂ ਬਖਸ਼ਿਸ਼ਾਂ ਨੇ। ਭਾਵ ਕੀ ਹੈ, ਜੇ ਹੁਣ ਚਸਕਾ ਹੁੰਦਾ ਤੇ ਵਰਤਦੇ ਭਗਤ ਰਵਿਦਾਸ ਜੀ। ਫਕੀਰ ਜੀ ਉੱਥੇ ਹੀ ਪਈ ਹੋਣੀ ਆ ਪਾਰਸ ਜਿੱਥੇ ਤੁਸੀਂ ਰੱਖ ਕੇ ਗਏ ਸੀ। ਉਹ ਜਦੋਂ ਵੇਖਿਆ ਫਕੀਰ ਪਤਾ ਕੀ ਕਹਿੰਦਾ, ਕਹਿੰਦਾ ਰਵਿਦਾਸ ਜੀ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਜੀ, ਲੋਕਾਂ ਦੇ ਕੱਪੜਿਆਂ 'ਚ ਧਰਮ ਹੈ, ਲੋਕਾਂ ਦੇ ਬੈਠਣ 'ਚ ਧਰਮ ਹੈ, ਲੋਕਾਂ ਦੇ ਉੱਠਣ 'ਚ ਧਰਮ ਹੈ, ਲੋਕਾਂ ਦੇ ਗੱਲਾਂ 'ਚ ਧਰਮ ਹੈ, ਪਰ ਭਗਤ ਰਵਿਦਾਸ ਜੀ ਤੇਰੇ ਅੰਦਰ ਧਰਮ ਹੈ। ਆਖੋ ਸਤਨਾਮ। ਤੇਰੇ ਅੰਦਰ ਧਰਮ ਵੇਖਣ ਨੂੰ ਮਿਲਿਆ ਮੈਨੂੰ। ਇਸੇ ਤਰ੍ਹਾਂ ਬੰਦੇ ਦੇ ਜਦੋਂ ਅੰਦਰ ਧਰਮ ਵਸ ਜਾਂਦਾ ਨਾ ਸਾਧ ਸੰਗਤ ਜੀ, ਉਦੋਂ ਗੱਲ ਵੱਖਰੀ ਹੋ ਜਾਂਦੀ ਹੈ।